Singer Prem Dhillon, ਜਿਸ ਦੇ ਇੱਕ ਦਿੱਲੀ ਸ਼ੋਅ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸ਼ੋਅ ਦੇਖਣ ਆਇਆ ਇੱਕ ਸਰਦਾਰ ਮੁੰਡਾ ਜਦੋਂ ਸਟੇਜ ਤੇ Prem Dhillon ਨਾਲ ਸੈਲਫੀ ਲੈਣ ਆਉਂਦਾ ਹੈ ਤਾਂ ਉਸ ਨੂੰ ਧੱਕੇ ਮਾਰ ਕੇ ਥੱਲੇ ਸੁੱਟ ਦਿੱਤਾ ਜਾਂਦਾ ਹੈ। ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ Prem Dhillon ਤੇ ਟੀਮ ਨੂੰ ਕਾਫੀ ਮਾੜਾ ਬੋਲਿਆ ਜਾ ਰਿਹਾ ਹੈ ਕਿ ਇਹਨਾਂ ਨੇ ਇਹ ਠੀਕ ਨਹੀਂ ਕੀਤਾ। ਤੇ ਦੋਸਤੋ, ਹੁਣ ਇਸ ਸਭ ਮਸਲੇ ਤੇ Prem Dhillon ਖੁਦ ਸਾਹਮਣੇ ਆਇਆ ਤੇ ਇੱਕ ਪੋਸਟ ਸ਼ੇਅਰ ਕਰਕੇ ਇਸ ਮਸਲੇ ਤੇ ਬੋਲਦੇ ਹੋਏ ਲਿਖਿਆ ਕਿ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਸੋਸ਼ਲ ਮੀਡੀਆ ਤੇ ਇੱਕ ਦੋ ਦਿਨ ਤੋਂ ਇੱਕ ਵੀਡੀਓ ਦੇਖ ਰਹੇ ਹੋ ਦਿੱਲੀ ਸ਼ੋਅ ਦੀ, ਉਸ ਬਾਰੇ ਆਪਾਂ ਦੋ ਗੱਲਾਂ ਕਲੀਅਰ ਕਰਨੀਆਂ ਸੀ। ਤੁਸੀਂ ਆਪ ਸਿਆਣੇ ਹੋ, ਕਿਸੇ ਮੈਨੇਜਮੈਂਟ ਨੇ ਇੰਨੇ ਪੈਸੇ ਲਾ ਕੇ ਸ਼ੋਅ ਰੱਖਿਆ ਹੁੰਦਾ, ਬਟ ਕੁਝ ਇਹਨਾਂ ਗੱਲਾਂ ਕਰਕੇ ਫਿਰ ਸਾਰੀ ਮੈਨੇਜਮੈਂਟ ਤੇ ਸਿੰਗਰ ਤੇ ਗੱਲ ਆਉਂਦੀ ਹੈ। ਅਸੀਂ ਵੀ ਸਰਦਾਰ ਬੰਦੇ ਦੀ ਰਿਸਪੈਕਟ ਕਰਦੇ ਹਾਂ, ਬਟ ਫੋਟੋ ਕਰਾਉਣਾ, ਸਿੱਧਾ ਸਟੇਜ ਨੂੰ ਚੜ੍ਹ ਜਾਣਾ ਕੋਈ ਬਹਾਦਰੀ ਨਹੀਂ। ਕੋਈ ਸਿਸਟਮ ਹੁੰਦਾ, ਸ਼ੋਅ ਤੋਂ ਬਾਅਦ ਕਰਾ ਲਵੋ ਤੁਸੀਂ, ਕਿਸੇ ਨਾਲ ਕੰਟੈਕਟ ਕਰਕੇ ਕਰਵਾ ਲਵੋ ਫੋਟੋ। ਸਿੱਧਾ ਸਟੇਜ ਤੇ ਚੜ੍ਹ ਜਾਣਾ ਗੱਲ ਕਿਸੇ ਨੂੰ ਵੀ ਚੰਗੀ ਨਹੀਂ ਲੱਗੂਗੀ। ਤੁਹਾਡੇ ਕਰਕੇ ਹੀ ਇੱਕ ਆਰਟਿਸਟ ਹੁੰਦਾ, ਤੁਸੀਂ ਹੀ ਸਾਥ ਦੇਣਾ ਹੁੰਦਾ, ਬਾਕੀ ਕਿਸੇ ਨਾਲ ਕੋਈ ਪਰਸਨਲੀ ਰੌਲਾ ਤਾਂ ਹੁੰਦਾ ਨਹੀਂ। ਸੋ ਇੰਨੀ ਕੁ ਗੱਲ ਆਪਾਂ ਕਲੀਅਰ ਕਰਨੀ ਸੀ, ਐਵੇਂ ਮਿੰਟ ਨਾ ਲਾਇਆ ਕਰੋ ਨੈਗੇਟਿਵਿਟੀ ਫੈਲਾਉਣ 'ਚ। ਧੰਨਵਾਦ। ਇਸ ਦੇ ਨਾਲ ਹੀ ਟੀਮ ਵੱਲੋਂ ਵੀ ਇੱਕ ਵੀਡੀਓ ਸ਼ੇਅਰ ਕੀਤੀ ਗਈ, ਜਿਸ ਵਿੱਚ ਸ਼ੋਅ ਸ਼ੁਰੂ ਹੋਣ ਤੋਂ ਪਹਿਲਾਂ ਹੀ Prem Dhillon ਕਹਿ ਰਿਹਾ ਸੀ ਕਿ ਕੋਈ ਵੀ ਸਟੇਜ ਤੇ ਨਾ ਆਵੇ, ਨਹੀਂ ਤਾਂ ਮੈਂ ਇੱਥੋਂ ਚਲੇ ਜਾਣਾ।
ਹੁਣ ਇੱਥੋਂ ਗਾਂਹ ਨਾ ਆਇਓ। ਮੈਨੇਜਮੈਂਟ ਭਾਵੇਂ ਤਰਲੇ ਕੱਢੇ, ਜੋ ਮਰਜ਼ੀ ਕੱਢੇ, ਮੈਂ ਤੇ ਇੱਥੋਂ ਹੋਣਾ ਜੀ ਇੱਥੋਂ।